ਵੀਡੀਓ ਹੈ ਛੋਟੀ ਥੋੜੇ ਟਾਈਮ ਦੀ।
ਚਾਰ ਪੰਜ ਮਿੰਟ।
ਹਾਂ ਬਾਈ, ਕੀ ਨਾਮ ਹੈ ਤੇਰਾ?
ਹਾਂਜੀ, ਮੇਰਾ ਨਾਮ ਮੰਗੇ ਰਾਮ ਹੈ ਜੀ।
ਮੰਗੇ ਰਾਮ। ਇਹ ਹੈ ਜੀ ਸਾਡਾ ਮੰਗੇ ਰਾਮ, ਪਿੰਡ ਓਡਾ,
ਪਿੰਡ ਉਡਾ, ਸਰਸਾ, ਜ਼ਿਲ੍ਹਾ ਜੀ ਹਰਿਆਣਾ,
ਜ਼ਿਲ੍ਹਾ ਸਰਸਾ, ਪਿੰਡ ਓਡਾ, ਕਾਲਿਆਂ ਵਾਲੀ ਮੰਡੀ ਦੇ ਲਵੇ।
ਮਕਾਲਾ ਵਾਲੇ ਮੰਡੀ ਲਵੇ। ਹਾਂਜੀ
ਇਹ ਬੰਦੇ ਦਾ ਕਿਸੇ ਟਾਈਮ 'ਚ ਨਾ ਮੇਰੇ ਗੱਲ ਯਾਦ ਆ ਗਈ, ਮੈਂ ਕਹੇ ਬਿਨਾਂ ਨਹੀਂ ਰਹਿੰਦਾ, ਮੈਨੂੰ ਡਰ ਵੀ ਕੋਈ ਨਹੀਂ ਕਿਸੇ ਦੇ ਵਿੱਚ।
ਹਾਂ ਹਾਂ,
ਪੰਜਾਬ 'ਚ ਮੈਨੇ ਕਿਉਂ ਡਰਨਾ ਯਾਰ, ਮੈਂ ਕਿਹੜਾ ਕਿਸੇ ਦਾ ਦਬਾਇ ਲਾਂ, ਤਾਂ ਖੁੱਲੇ ਖਾਲਸੇ ਆ, ਬਾਕੀ ਸਭ ਦੇ ਸੇਵਾਦਾਰ ਵੀ ਆ।
ਸਹੀ ਗੱਲ ਹੈ। ਹਾਂ, ਹਾਂਜੀ,
ਇਹ ਬਾਈ ਦਾ ਕਿਸੇ ਟਾਈਮ 'ਚ ਮੀਟਾ ਜਿੱਤਿਆ ਸੀ, ਪਰ ਜੇ ਅਗਰ ਉੱਥੇ ਮੈਂ ਜੱਜਮੈਂਟ 'ਚ ਹੁੰਦਾ ਨਾ ਤਾਂ ਬਾਈ ਦੀ ਬੱਲੇ ਬੱਲੇ ਕਰਾ ਕੇ ਤੋਰਦਾ।
ਜਿੱਤਿਆ ਸੀ, ਹਾਂ, ਰਾਮ ਸੀ। ਆਹ ਫੋਟੋ ਲੱਗ ਰਹੀ ਹੈ ਮੀਟੇ ਦੀ ਉਹਦੀ।
ਪਰ ਅੱਜ ਨਿੱਤ ਨਵੇਂ ਨੌ ਇਨਸਾਫ ਨਹੀਂ ਹੈਗੇ।
ਹਾਏ,
ਕੀ ਚੱਲ ਪਿਆ ਆ ਬਾਈ, ਮੈਂ ਤੈਨੂੰ ਇੰਨੇ ਪੈਸੇ ਦੇ ਦੂੰ, ਵਾਸਤੇ ਮੀਡਾ ਮੇਰੇ ਫਾਰਮ ਦਾ ਨਾਂ ਬਣਾ ਦੀ।
ਹੂੰ, ਠੀਕ ਹੈ।
ਅੱਜ ਨੌ ਚੱਲ ਪਏ ਲੋਕਾਂ ਦੇ, ਨਹੀਂ ਜਿੱਤਿਆਉਂਦੇ ਵੀ ਇਹ ਨੌ ਇਨਸਾਫ ਕਰੋ ਬੰਦੇ ਦਾ, ਇਹਦਾ ਡਿੱਗਣਾ ਹੀ ਹੈ ਬਾਈ।
ਹਾਂ, ਉਸੇ ਦਾ ਹੀ ਬੱਚਾ ਨਹੀਂ ਆ ਵੀ ਮਿਹਨਤ ਮਿਹਨਤ ਦੇਖਣਾ ਹੀ ਦੇਖਣਾ।
ਹੁਣ ਮੈਂ ਰੋਜ਼ ਜ਼ਬਾਨ ਮਾਰਦਾ ਮੰਡੀਆਂ ਦੇ ਵਿੱਚ, ਕੋਈ ਮਾਰ ਕੇ ਤਾਂ ਦਿਖਾਓ।
ਨਹੀਂ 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 ਨਹੀਂ, ਹਾਂ ਸਹੀ ਹੈ।
ਕੋਈ ਨਸ਼ਾ ਮੈਂ ਨਹੀਂ ਖਾਂਦਾ, ਮੈਨੂੰ ਨਸ਼ਾ ਇਹਨਾਂ ਆਕਾਸ਼ ਪਰੀਆਂ ਦਾ ਹੈ।
ਇਹਨਾਂ ਪਰੀਆਂ ਦੇ
ਇਹ ਪਰੀਆਂ ਨੇ, ਇਹ ਪਰੀਆਂ ਨੇ ਅਸੀਂ ਤਾਰ ਤੇ।
ਤਾਰ ਤੇ।
ਹਾਂ ਬਈ, ਹੁਣ ਮੰਗੇ ਰਾਮ, ਮੰਗੇ ਰਾਮ ਇੱਕ ਊਂ ਕਲਾਕਾਰ ਵੀ ਸੀ, ਉਹਦੀਆਂ ਰਾਗਨੀਆਂ ਵੀ ਚੱਲਦੀਆਂ।
ਹਾਂਜੀ, ਅੱਛਾ, ਹਾਂ, ਰਾਗਣੀਆਂ ਚੱਲਦੀਆਂ ਹੁੰਦੀਆਂ।
ਰੋਹਤਕ ਜ਼ਿਲ੍ਹੇ ਕਾ ਮੰਗੇ ਰਾਮ ਕੀ ਰਾਗਨੀ ਸੁਣਾ ਦੇ ਭਾਈ।
ਹਾਂ ਹਾਂ, ਮੰਗੇ ਰਾਮ ਕੋ
ਹਾਂ ਗੁਪਤਾ, ਇਹ ਰੰਗੇ ਮੰਗੇ ਰਾਮ ਗੁਪਤਾ,
ਨਹੀਂ, ਮੈਂ ਮੰਗੇ ਰਾਮ ਭਾਂਬੂ ਹਾਂ,
ਇਹ ਭਾਂਬੂ ਹੈ ਬਈ। ਹਾਂ, ਕਿੰਨਾ ਕੁ ਚਿਰ ਹੋ ਗਿਆ ਤੈਨੂੰ ਭੇਡਾਂ ਰੱਖਦੇ ਨੂੰ ਬਈ?
ਮੈਨੂੰ ਪਹਿਲਾਂ ਮੇਰੇ ਪਾਪਾ ਰੱਖਦੇ ਹੁੰਦੇ, ਦੂਜੀ ਪੀੜ੍ਹੀ ਹੈ ਜੀ ਬੇਟਾ।
ਇਹ ਬੰਦੇ ਨੂੰ ਦੂਜੀ ਪੀੜ੍ਹੀ ਹੈ। ਦੇਖੋ ਇਹਦੀ ਵੀ ਦਰਸੀ ਨਾਲ ਦੀ ਨਸਲ ਹੈ ਬੰਦੇ ਦੀ।
ਇਹ ਮਾਈ ਦਿੱਤੇ ਆ ਮਾਂ ਜੋ ਆਪਾਂ ਕਿਹੜਾ ਹੋ ਕੇ ਕਰਿਆ।
ਆ ਆ ਗਿਆ ਲੈ, ਆ ਜਾ ਆ ਜਾ।
ਆ ਜਾ ਆ ਜਾ ਆ ਜਾ।
ਓਏ ਚਾਦਰੇ ਵਾਲੇ, ਤੂੰ ਹਰੇਕ ਨੂੰ ਇਹ ਭੇਡਾਂ ਦਿੰਨੇ, ਕਿਸੇ ਨੂੰ ਬੱਕਰੀਆਂ ਵੀ ਦੇ ਦਿਆ ਕਰ,
ਇਹ ਦੇ ਦੇ ਲਿਆ ਨਾ ਨਾ ਬੱਕਰੀ ਵਾਲਾ ਭਾਂਦੇ ਹੀ ਆਪਾਂ ਭੇਡਾਂ
ਇਹ ਭੇਡਾਂ ਦਾ ਦਰਸੀ ਆ।
ਬੱਕਰੀਆਂ ਵੀ ਹੈਗੀ ਆਪਣੇ ਕੋਲੇ ਤਾਂ
ਦਾ ਹੀ ਆ।
ਕਿਸੇ ਨੂੰ ਮਿੱਟੀ ਦੇ ਖਿਡੌਣੇ ਵੀ ਦੇ ਦਿਆ ਕਰ ਬਣਾ ਕੇ।
ਹਾਂ, ਦੇ ਦਿਆ ਕਰਾਂਗੇ, ਕਰ ਲਾ ਕੋਈ ਪਰਿਵਾਰ ਦੇਖ ਕਿਤੇ ਕਿਤੇ ਪਸ਼ੂ ਉੱਤੇ ਜਾਨਵਰ।
ਦੇਖੋ ਜੀ, ਇਹ ਭੇਡਾਂ ਇਹ ਵੀ ਦਰਸੀ ਲਵੋ ਚੱਲੀਆਂ ਨੇ,
ਹਾਂ
ਚੱਲੀਆਂ
ਕਿਉਂ ਦਰਸੀ ਨੇ ਜੜਾਂ ਨਿਉਆਂ ਬਹੁਤ ਲਾਤੀਆਂ,
ਹਾਂਜੀ ਹਾਂਜੀ
ਬਹੁਤ ਲਾ
ਕੰਧਾਂ ਘਰ ਘਰ ਕਢਾਤੀਆਂ, ਸਿਉਨੇ ਦੀਆਂ ਕੰਧਾਂ ਵੀ ਚਣਿਆਤੀਆਂ।
ਹਾਂਜੀ ਹਾਂਜੀ ਹਾਂ, ਅੱਛਾ, ਬਿਲਕੁਲ।
ਇਹ ਕੀ ਹੈ? ਸਾਡੀ ਸਿਉਨੇ ਦੀ ਕੰਧ ਹੈ, ਜੇ ਭੋਰ ਕੇ ਡਲੀ ਖਾਵਾਂਗੇ।
ਹਾਂ, ਉਹਨੇ ਹਾਂ
ਅਸਲੀ ਜੇ ਕੋਈ ਚਾਰੇ ਭਰੀ ਇੱਕ ਭੋਰ ਲੈ, ਅੱਜ ਦਾਣੇ ਮੁੱਕ ਗਏ ਤੜਕੀ ਨੂੰ ਦੋ ਰੁਪਏ ਘੱਟ ਵੱਧ
ਹਾਂ ਹਾਂ
ਦੋ ਰੁਪਏ ਕਿਆ।
ਹਾਂ ਹਾਂ।
ਲੇਲਾ ਚਕਾ ਦੋ। ਇਹ ਸਾਡੇ ਘਰ ਦੀ ਬੈਂਕ ਹੈ, ਜਿੰਦਾ ਜਦੇ ਖੋਲ ਲਾਂਗੇ,
ਹਾਂ,
ਮਰਜੀ ਜਦੋਂ ਮਰਜੀ ਨਹੀਂ ਪੈਸੇ ਮੁੱਕ
ਸਾਨੂੰ ਬੈਂਕ ਜਵਾਬ ਦੇ ਦੂਗੀ, ਇਹ ਜਵਾਬ ਨਹੀਂ ਦਿੰਦੀ।
ਅੱਧੀ ਰਾਤ ਖੋਲ ਦੇ, ਅੱਧੀ ਰਾਤ ਖੋਲ ਲੈ।
ਮੁੱਕ ਨਹੀਂ ਦਿੰਦੇ, ਮੁੱਕਣ ਨਹੀਂ ਦਿੰਦੇ ਰਾਜੂ ਇਹ ਪੈਸੇ ਤਾਂ ਜੇਬ ਭਰੀ ਰੱਖਦੇ ਆ ਕਰਮਾਂ ਵਾਲੀਆਂ।
ਹਨਾ, ਨਹੀਂ ਨਹੀਂ ਮੁੱਕਣ ਦਿੰਦੀਆਂ ਕਰਮ ਵਾਲੀਆਂ।
ਦੇਖੋ ਜੀ, ਮੈਂ ਕਹਿਣੋਂ ਨਹੀਂ ਹਟਦਾ, ਗਧੀ ਹੋਈ ਤੇ ਭੇਡ ਹੋਈ, ਬੱਕਰੀ ਹੋਈ, ਇਹ ਗਰੀਬ ਹੈ ਧਨ, ਬੜਾ ਗਰੀਬ ਧਨ ਹੈ।
ਹੂੰ, ਹਾਂਜੀ
ਜੇ ਕੋਈ ਇਹਨਾਂ ਨੂੰ ਚਾਰੇ ਮਨੋ ਤਨੋ,
ਚਾਰ ਉਹ ਮਨੋਂ ਤਾਰ ਦੇ, ਉਹਨੂੰ ਤਾਂ ਤਾਰ ਦਿੰਦੀਆਂ ਇਹ।
ਜੇ ਕੋਈ ਮਨੋਂ ਚਾਰੇ।
ਹਾਂ, ਬਾਕੀ ਸੰਭਾਲੇ
ਹਾਂ,
ਤੇ ਬਾਈ ਨੇ ਤਾਂ ਮੇਰਾ ਖਿਆਲ ਇਹ ਥੋੜੀਆਂ ਹੀ ਲਿਆਂਦੀਆਂ, ਘਰੇ ਭੇਡਾਂ ਹੋਰ ਵੀ ਹੋਣੀਆਂ ਸੌ ਕੁ ਹੋਣੀ।
ਹਾਂ, ਭੇਡਾਂ ਹੋਰ ਕਰੇ। ਨਹੀਂ, ਆਪਣੇ ਕੋਲੇ ਪੰਜਾਹ ਕੁ ਤਾਂ ਕਟਾਰੀਆਂ ਦੀਆਂ ਤੇ ਪੰਦਰਾਂ ਕੁ ਜਮਨਾਪੁਰੀ ਹੋਰ ਹੈ।
ਅੱਛਾ,
ਇਹ ਪੱਚੀ ਤੀਹ ਨਗ ਵੱਡੀਆਂ ਜਮਨਾਪੁਰੀ ਦੀਆਂ ਤੇ ਪੰਜਾਹ ਕੁ ਭੇਡਾਂ ਕਟਾਰੀਆਂ ਦੀਆਂ।
ਕੋਈ ਵਿੱਚੋਂ ਜੇ ਤੇਰੀ ਵਿਕਰੀ ਲਾਇਕ ਪੰਜ ਸੱਤ ਭੇਡਾਂ ਹੁਣ, ਤੇਰਾ ਨੰਬਰ ਲਈਏ, ਵੇਚ ਸਕਦਾ ਹੈ?
ਲਓ ਜੀ, ਭੇਡਾਂ ਦੇਖ ਸਕਦੇ ਹੋ ਬਾਈ।
ਹਾਂ, ਦੇ ਦਾਂਗੇ।
ਕੋਈ ਗਾਹਕ ਹੁੰਦਾ ਹੈ,
ਹਾਂ ਜੀ ਹਾਂ, ਕੋਈ ਚੱਕਰ ਹੀ ਨਹੀਂ ਦੇ।
ਨਾ ਨਾ, ਕੋਈ ਨੀ, ਦੇ ਦਾਂਗੇ, ਜ਼ਰੂਰ ਦੇ ਦੇ ਦਾਂਗੇ।
ਇਹ ਤੇਰੇ ਨੰਬਰ ਸਾਨੂੰ ਵੀ ਦੇ ਦੀ ਤੇ ਬਾਕੀ ਵੀਡੀਓ 'ਚ ਵੀ ਪਾ ਦਾਂਗੇ, ਵੀ ਕਈ ਵਾਰੀ
ਨਾ ਨਾ, ਕੋਈ ਨਹੀਂ।
ਨੰਬਰ ਬੋਲ ਦੇ।
ਐਸੇ ਸਾਡੇ ਤੱਤੇ ਗਾਹਕ ਆਉਂਦੇ ਨੇ,
ਹਾਂ ਹਾਂ, ਮੰਗੇ ਰਾਮ
ਹਾਂ ਜੀ ਹਾਂ।
ਬਈ ਰਾਜੂ ਬਾਈ ਸਾਨੂੰ ਭੇਡਾਂ ਜਬਰਾਂ ਪਰੀ ਦਵਾ ਦੇ, ਕਿਉਂ ਫਿਰ ਮੈਨੂੰ ਜਮਨਾ ਪਰੀ ਭੇਡਾਂ ਦਵਾਉਣੀਆਂ ਪੈਂਦੀਆਂ ਨੇ।
ਨੜਿਨਵੇਂ ਨੌ ਉੱਨੀ ਸਤਾਈ ਜ਼ੀਰੋ ਨੌ। ਹਾਂ, ਨਾ ਨਾ, ਦੇ ਦਾਂਗੇ। ਆ ਖੀਰਾ ਬੱਚੇ।
ਅੱਛਾ ਜੀ, ਖੀਰਾ ਹੋ ਗਿਆ ਇਹ ਤਾਂ।
ਖੀਰਾ ਬੱਚਾ ਦਿਖਾਉਣੇ ਆ ਬਾਈ ਤੁਹਾਨੂੰ।
ਅੱਛਾ, ਮੈਂ ਤੇ ਦੋ, ਹਾਂ ਬਈ ਸੱਚੇ ਖੀਰਾ ਹੈ। ਲੈ ਸੱਚੋ ਹੀ ਖੀਰਾ ਹੈ।
ਇਹਦੇ ਨਾਲ ਦੇ ਆਪਣੇ ਕੋਲੇ ਰਾਜੂ ਤਿੰਨ ਹੈ।
ਅੱਛਾ, ਦੇ ਕੱਦ ਕਿੱਡਾ ਦਰਸ਼ੀ
ਹਾਂ,
ਬਹੁਤ ਆ ਜੀ, ਬਹੁਤ ਆ, ਹਾਂ, ਬਹੁਤ ਜ਼ਿਆਦਾ।
ਛੱਤਰੇ ਦਾ, ਇਹ ਤੇਰੇ ਵਾਲੇ ਦੇ ਇਹਦਾ ਬੜੇ ਦਾ
ਲੰਬਾਈ ਦੇਖ ਇਹਦੀ।
ਹਾਂ ਹਾਂ, ਪਤਾ।
ਤਿੰਨ ਬੱਚੇ ਦੇਖ,
ਪਤੰਦਰਾ ਘਰ ਘਰ ਬੂਟੇ ਲਾਤੇ ਹੈਂ,
ਹਾਂ, ਦੇਖ ਲਾ ਉਹਦਾ ਰੰਗ ਲਾ ਤਾ ਰੰਗ।
ਇਹ ਆਪਣੇ ਵਾਲੇ ਵੱਡੇ
ਹਰੇ ਬਾਗ ਕਰਾਤੇ ਦਰਸ਼ੀ ਨੇ, ਹਰੇ ਬਾਗ ਸੁੱਕੇ ਹੋਏ ਹਰੇ ਕਰਤੇ, ਘਰ ਘਰ ਬੂਟੇ ਲਾਤੇ ਪਤੰਦਰ ਦਰਸ਼ੀ ਨੇ।
ਹੂੰ।
ਤੇ ਬਹੁਤ ਵਧੀਆ ਛੱਤਰ ਹੈ ਬਾਈ ਦਾ, ਕਮਾਲ ਕਰੀ ਪਈ ਹੈ।
ਤੇ ਦਸ ਕੁ ਮਹੀਨੇ ਦਾ ਸੱਤਰਾ ਹੋ ਗਿਆ ਤੇ ਆਪਣੇ ਕੋਲ ਇਹਦੇ ਨਾਲ ਦੇ ਤਿੰਨ ਹੈ ਘਰੇ ਪਾਲੀ ਹੋਏ।
ਹਜੇ।
ਹਾਂ, ਬੱਚੇ ਬਹੁਤ ਚੰਗੇ ਆਪਣੇ ਦੇ, ਵੱਡੇ ਵੱਡੇ ਰੁਪਏ ਤਾਂ ਨਹੀਂ ਉਹ ਭੇਡਾਂ ਆਪਣੇ ਨੂੰ।
ਹਾਂ, ਉਹ ਵੱਡੀ ਛੋਟੀ ਸੀ ਬੱਚੇ ਤੇ।
ਇਹ ਬਾਈ ਤੋਂ ਕੀ ਭਾਦੀਆਂ ਲਈਆਂ? ਇਹ ਤਾਂ ਗਰਮੇ ਹੈ ਮੈਨੂੰ ਲੱਗਦਾ।
ਇਹ ਬਾਈ ਦਾ ਤਾਂ ਕਰ ਵਰਗੀ ਗੱਲ ਆ, ਮਾਸੜ ਆ ਇਹ।
ਮੈਨੂੰ ਤਾਂ ਲੱਗਦਾ ਮਾਸੜ ਤੇਰਾ ਬਾਹਲਾ ਤੇਜ਼ ਆ।
ਉਹ ਆਪਾਂ ਨੂੰ ਨਹੀਂ ਮਾਰਦਾ ਕਿਤੇ।
ਅੱਛਾ, ਉਹ ਭਾਈ ਮੈਂ ਤਾਂ ਮਾਸੜ ਦੇ ਘਰੇ ਕੇਰਾ ਗਿਆ ਬਈ, ਬੜੀ ਕਦਰ ਕਰੀ।
ਹਾਂ।
ਹਾਂ
ਉਹ ਰਾਜੂ ਖੜਦਾ ਕਿਰਾਂ ਚਾਹ ਹੋਰ ਪੀਨੇ ਆ, ਹਟੇ ਨੀ ਨਾ ਉਹ ਕੁੜੀ ਅਮਰੋ ਦੇ ਘਰ ਵਾਲੀ।
ਆਪਾਂ ਤਾਂ
ਹਾਂ।
ਵੇ ਬਾਈ ਮੈਂ ਜਾ, ਵੇ ਬਾਈ ਮੈਂ ਜਾ,
ਇਹਦੇ ਕੋਲ ਰਾਜੂ, ਆਪਾਂ ਨੂੰ ਤਾਂ ਦੋ।
ਇਹ ਬਾਈ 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 ਬਾਈ।
ਵੇ ਮਰ ਜਾਣੇ ਮੈਂ ਜਾ, ਚਾਹ ਵੀ ਨਾ ਨਹੀਂ ਮੈਂ ਜਾਣ ਦਿੰਦੀ।
ਹਾਂ ਰਾਜੂ।
ਬੜੀ ਇੱਜ਼ਤ ਸਤਿਕਾਰ ਕਰਿਆ ਮੇਰਾ ਦੋਏ ਜੀਆਂ ਨੇ ਵਿਚਾਰੇ ਨੇ।
ਹਾਂ ਜੀ।
ਬਾਕੀ ਫਿਰ ਮੈਂ ਇਹਦੀਆਂ ਭੇਡਾਂ ਵੇਚੀਆਂ ਉਹਦੇ
ਹਾਂ
ਹੂੰ।
ਤਿੰਨ ਹਜ਼ਾਰ ਤੇ ਤੀਹ ਤੀਹ ਹਜ਼ਾਰ ਦੀਆਂ ਦਸ ਭੇਡਾਂ ਵੇਚੀਆਂ ਮੈਂ ਬਾਈ ਦਰਸ਼ੀ ਦੀਆਂ।
ਹਾਂ ਹਾਂ
ਲਓ
ਇਹ ਵੀ ਰੱਜ ਲਿਆ ਤੇ ਮੈਨੂੰ ਵੀ ਰਜਾਤਾ ਵਿਚਾਰੇ ਨੇ, ਮੂਹਰਲੇ ਵੀ ਰਜਾ ਕੇ ਮੈਨੂੰ
ਹਾਂ ਜੀ ਹਾਂ।
ਦਰਸ਼ੀ ਬਾਈ ਦੀਆਂ।
ਗੱਡੀ ਭਰ ਕੇ ਤੋਰਤੀ ਨੇ।
ਸ਼ੇਅਰ ਜ਼ਰੂਰ ਕਰ ਦਿਓ ਬਾਈ ਵੀਡੀਓ ਨੂੰ, ਲਾਈਕ ਕਮੈਂਟ।
ਐ ਐ ਤਾਂ ਹਰੇਕ ਦੀ ਗੱਡੀ ਭਰ ਦਿੰਦਾ ਹੈ। ਤੇ ਭੇਡ ਦਿਖਾ ਕੋਈ ਚੰਗੀ ਵਧੀਆ।
ਆਪਾਂ ਖੜੇ ਹਾਂ ਅੱਜ ਪਿੰਡ ਕਾਲੇ ਕੇ ਬੱਕਰੀਆਂ
ਲਾ
ਇਹ ਹੈ ਜੋੜੀ।
ਦੇ ਮੇਲੇ ਤੇ।
ਭਲੇ ਤੁਸੀਂ ਮੁਸ਼ਕਿਲ।
ਆ ਮਿੰਟਾ ਪਰੇ ਕਰ ਦੇ, ਛੱਤਰਾ ਪਰੇ ਕਰ ਦੇ।
ਭੇਡਾਂ ਜੋੜੀਆਂ ਲਾ ਦੇ ਵੱਡੀ ਓਏ।
ਜੋੜੀ ਵਧੀਆ ਲਾ ਦੇ। ਇਹ ਕਹਿ ਦੰਦ ਹੋ ਗਈ?
ਇਹ ਮਤਲਬ ਛੇ ਦੰਦ ਤੋਂ ਚਾਰ ਦੰਦ।
ਹਾਂ, ਛੇ ਦੰਦ ਹੈ, ਛੇ ਦੰਦ ਭੇਡ ਹੈ ਜੀ।
ਦੂਜੇ ਸੂਏ ਸੁਣਾ ਜੀ।
ਸੂਹਣੀ ਹੈ ਹੁਣ।
ਹਾਂ, ਸੁਣਦੀ ਹੈ।
ਵਾਹ, ਉਹ ਮੰਗੇ ਰਾਮ ਲਾਤੇ ਮੰਗੇ ਚਲਾਤੇ ਮੰਗੇ ਰਾਮ ਨੇ ਤਾਂਗੇ।
ਹਾਂ, ਭੇਡਾਂ ਪਹਿਲਾਂ ਵੀ ਆਪਾਂ ਕੋਲ ਕਾਲੀਆਂ ਕਈ ਲਿਆਉਂਦੀ ਰਾਜੂ।
ਅੱਛਾ,
ਮੇਰੇ ਪਾਪੇ ਨੂੰ ਬਹੁਤ ਸ਼ੌਂਕ ਸੀ ਕਾਲੀਆਂ ਭੇਡਾਂ ਹੁੰਦੀਆਂ, ਅੱਸੀ ਨੱਬੇ ਭੇਡਾਂ
ਆਪਣੇ ਨੇ ਲੈ ਕੇ ਆਪਣੇ ਅਸੂ ਤੋਂ ਚੱਲ ਕੋਈ ਕੋਈ
ਤੇ ਆਪਣਾ
ਕੱਲਾ ਕਰਾਉਂਦੇ ਸੀ।
ਹੋਣਗੇ। ਪੰਜ ਚਾਰ ਕੋਈ
ਆਪਣੀ ਬਿਆਦਰੀ ਕੀ
ਹੈਂ?
ਵਾਲਾ ਵਧੀਆ
ਬਿਆ
ਜਾ।
ਚੰਗਾ।
ਜਾਟ, ਮੰਗੇ ਰਾਮ ਜਾਟ, ਪਿੰਡ ਓਡਾਂ ਤੋਂ ਜੱਟਾਂ ਦਾ ਮੁੰਡਾ ਹੈ, ਜ਼ਿਮੀਂਦਾਰ ਹਰਿਆਣੇ ਦਾ।
ਹਾਂਜੀ ਹਾਂਜੀ।
ਪਰ ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਵੀਰੇ।
ਠੀਕ ਹੈ ਜੀ।
ਨਹੀਂ, ਮੁੱਲ ਸੌ ਦਾ ਕੀ ਮੁੱਲ ਆ?
ਬੰਦਾ ਇਹ ਪੂਰੀ ਕਦਰ ਕਰ ਰਿਹਾ ਭੇਡਾਂ ਵੀ ਦੀਆਂ, ਰਾਜੀ ਨੇ। ਕੋਈ ਵੀ ਭੇਡ ਬਾਈ ਦੀ ਲਿੱਸੀ ਨਹੀਂ ਹੈਗੀ।
ਨਹੀਂ, ਬਾਕੀ ਆਹ ਆਪਣਾ ਮਿੱਤਰ ਹੈ, ਇਹ ਸਾਂਭਦਾ ਭੇਡਾਂ ਪੂਰੀ ਸ਼ੌਂਕ ਨਾਲ।
ਬਹੁਤ ਵਧੀਆ ਬਾਈ ਦਾ ਮਾਲ ਹੈ। ਤੇ ਅੱਛਾ, ਇਹ ਚੇਲਾ ਹੈ ਤੇਰਾ,
ਹਾਂ ਹਾਂ, ਮੈਂ ਤਾਂ ਬੱਕਰੀਆਂ ਤੇ ਹੀ ਹੁੰਨਾ, ਭੇਡਾਂ ਤੇ ਇਹ ਹੁੰਦਾ।
ਬੱਕਰੀਆਂ ਵੀ ਲਈ ਫਿਰਦਾ ਹੈ?
ਹਾਂ।
ਮੇਰੇ ਕੋਲ ਹੈਗੇ ਚਾਲੀ ਪੰਜਾਹ ਬੱਕਰੀਆਂ। ਆਹ ਵੱਡਾ ਕੈਪਟਨ ਬੱਕਰਾ ਆਪਣੇ ਕੋਲ ਹੁੰਦਾ ਸੀ, ਕੋਈ ਟਾਈਮ ਤੇ ਨਾ ਚੱਲਦਾ ਹੁੰਦਾ ਸੀ ਕੈਪਟਨ ਦਾ।
ਫੇਰ ਤਾਂ ਪਤੰਦਰਾ ਸਿਰੇ ਨੂੰ ਸਿਰਾ।
ਆ ਵੱਡਾ ਬੱਕਰਾ ਨਾਗਰਾ ਆਪਣਾ, ਇਹਦਾ ਹੁਣ ਆਪਣੇ ਕੋਲੇ ਪਾਵਰ ਬੱਚਾ ਇਹਦਾ, ਬਹੁਤ ਤਗੜਾ ਬੱਕਰਾ ਸੀ ਇਹ ਜਿਹੜਾ ਨਾਗਰਾ ਆਪਣਾ।
ਜਿਹੜਾ ਇਹ ਪਾਵਰ ਬੱਕਰਾ ਹੁੰਦਾ ਸੀ, ਆਪਣੇ ਕੋਲੇ ਮਰ ਗਿਆ ਕਹਿਰ ਤੇ।
ਅੱਛਾ, ਬਹੁਤ ਵਧੀਆ ਬੱਕਰਾ, ਬਹੁਤ ਵਧੀਆ ਬੱਕਰਾ ਜੀ, ਬਹੁਤ ਵਧੀਆ ਬੱਕਰਾ ਹੈ।
ਹੂੰ, ਬਹੁਤ ਚੰਗਾ ਬੱਕਰਾ ਸੀ। ਬਹੁਤ ਬੱਕਰੇ ਨੇ ਆਹ ਬੱਕਰੇ ਨੇ ਮੈਨੂੰ ਬਹੁਤ ਨਾਮ ਦਿੱਤਾ ਪੰਜਾਬ ਦੇ ਵਿੱਚ।
ਇਹ ਬਾਈ ਬਾਗ ਵਾਲੇ ਨਾਲ ਦਾ ਹੈ।
ਇਹ ਉੱਥੋਂ ਵੀ ਪਹਿਲਾਂ ਚੱਲਿਆ ਸੀ ਆਪਣੇ ਕੋਲ।
ਬਾਈ ਬਾ ਬਾਗ ਲਵੇ ਵੀ ਇਹੋ ਜਿਹੇ ਬੱਕਰੇ ਨੇ।
ਹਾਂ ਜੀ,
ਵਧੀਆ ਬੱਕਰੇ ਰੱਖਦਾ ਵੀ ਮੁੰਡਾ, ਵਧੀਆ ਵਿਚਾਰਾ ਛਾਮੀ ਬੈਠਾ, ਬੱਕਰੇ ਵਧੀਆ ਆਪਦੇ। ਤੇ ਬਾਈ ਦੀਆਂ ਭੇਡਾਂ ਦੇਖੋ ਜੀ, ਬਹੁਤ ਵਧੀਆ ਨੇ। ਤੇ ਬਾਈ ਦਾ ਧੰਨਵਾਦ ਕਰਦੇ ਆ। ਬਾਈ ਦਾ ਨੰਬਰ ਲਓ ਮੁੰਡੇ ਓਏ।
ਆਪਣਾ ਨੰਬਰ ਆ ਜੀ ਨੜਿੰਨਵੇਂ ਨੌਂ ਇੱਕ ਨੌਂ ਸਤਾਈ ਜ਼ੀਰੋ ਬੱਤੀ ਜੀ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿੰਨਵੇਂ ਨੌਂ ਇੱਕ ਨੌਂ ਸਤਾਈ ਜ਼ੀਰੋ ਬੱਤੀ ਜੀ।
ਠੀਕ ਹੈ ਜੀ। ਆਹ ਨੰਬਰ ਆ ਬਾਈ ਬਾਈ ਦਾ।
ਤੇ ਬਾਈ ਨੇ ਜਿਹਨੇ ਸਰਪੰਚ ਕਰਨਾ ਲੇਲੀਆਂ ਬਾਰੇ, ਭੇਡਾਂ ਬਾਰੇ
ਹਾਂ, ਬੱਕਰੀਆਂ ਵਾਲੇ ਆਪਣੇ ਕੋਲੇ ਬੱਕਰੀਆਂ ਵੀ ਚੰਗੀਆਂ ਮਿਲਦੀਆਂ ਜੀ, ਸੇਲ ਪਰਚੇਜ ਦਾ ਕੰਮ ਵੀ ਹੈਗਾ, ਪੱਠਾਂ, ਬੱਕਰੀਆਂ, ਬੱਕਰੇ।
ਠੀਕ ਹੈ ਜੀ। ਠੀਕ ਹੈ ਜੀ।
ਵੀ ਦੂਰ ਆਉਣ ਦਾ ਨਾ ਵੀ ਖੇਚਲਾ ਕਰਿਓ, ਤੁਹਾਨੂੰ ਲਵੀ ਕਾਲਿਆਂ ਵਾਲੀ
ਠੀਕ ਹੈ ਜੀ, ਪਿੰਡ ਓਡਾ।
ਕਿਹੜਾ ਪਿੰਡ ਦੱਸਿਆ ਜੀ?
ਹਾਂ, ਕਾਲੇ ਵਾਲੀ ਸਰਸਾ ਜ਼ਿਲ੍ਹਾ ਜੀ, ਪਿੰਡ ਓਡਾ ਜੀ।
ਮੰਡੀ ਦੇ ਲਵੇ, ਪਿੰਡ ਓਡਾ, ਜ਼ਿਲ੍ਹਾ ਸਰਸਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਬਹੁਤਾ ਨਾ ਭਰਿਓ ਖਰਚਾ,
ਠੀਕ ਹੈ ਜੀ।
ਹਾਂ, ਆਪਣੇ ਕੋਲੇ ਵੱਡੇ ਬੱਕਰਿਆਂ ਦੇ ਬੱਚੇ ਮਿਲ ਜਾਂਦੇ ਕੈਪਟਨ ਦੇ।
ਲਵੇ ਆ ਤੁਹਾਡੇ ਸਰਸਾ। ਤੇ ਬਾਈ ਨਾਲ ਮਿਲਿਓ, ਕੈਪਟਨ ਦੀਆਂ ਪੱਠਾਂ ਪਠੋਰੇ, ਅੱਗੇ ਉਹਦਾ ਖੂਨ ਬਲੱਡ ਲਾਈਨ ਤੇ ਕੰਮ ਕਰਦਾ ਸਾਡਾ ਬਾਈ ਮੰਗੇ ਰਾਮ, ਪਿੰਡ ਓਡਾ।
ਹਾਂ, ਅੱਗੋਂ ਅੱਗੇ ਉਹਦਾ ਖੂਨ ਚੱਲੀ ਆਉਂਦਾ ਫਿਰ।
ਤੇ ਚੰਗੀਆਂ ਭੇਡਾਂ ਵੀ ਨੇ, ਬੱਚੇ ਵੀ ਲਓ, ਭੇਡਾਂ ਵੀ ਲਓ। ਜੇ ਮੇਰੇ ਬਾਈ ਨੂੰ ਕਿਸੇ ਨੂੰ ਵੀ ਲੋੜ ਹੈ ਤਾਂ ਸਿੱਧਾ ਇਹਦੇ ਨੰਬਰ ਨਾਲ ਗੱਲ ਕਰੋ।
ਹਾਂ, ਆਪਣੇ ਆ ਜਾਓ, ਕੋਈ ਦਿੱਕਤ ਨਹੀਂ।
ਬਲੱਡ ਲੈਣ ਦੀਆਂ ਭੇਟਾਂ ਦਿੱਤੀਆਂ।
ਤੁਹਾਡਾ ਬਲੱਡ ਲਾਈਨ ਚੱਲੀ ਆਈ ਹੈ ਦਰਸ਼ੀ ਬਾਈ ਦੀ, ਤੇ ਬਾਈ ਤੋਂ ਜ਼ਰੂਰ ਭੇਡਾਂ ਲਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜਨਾਬ।